ਬਾਈ ਫੂਲੇ ਅਮਰ ਰਹੇ। ਮਾਂ ਰਮਾਬਾਈ ਅੰਬੇਦਕਰ ਅਮਰ ਰਹੇ।
ਅਮਰ ਰਹੇ।
ਰਮਾਬਾਈ ਅੰਬੇਦਕਰ ਅਮਰ ਰਹੇ।
ਅਮਰ ਰਹੇ।
ਮਾਂ ਸਾਵਿਤਰੀ ਬਾਈ ਫੂਲੇ ਅਮਰ ਰਹੇ।
ਅਮਰ।
ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਤੁਸੀਂ ਦਿਨ ਮਨਾ ਰਹੇ ਹੋ, ਕਿਸ ਸੰਬੰਧੀ ਮਨਾ ਰਹੇ ਹੋ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਅ, ਮਾਂ ਸਾਵਿਤਰੀ ਬਾਈ ਫੂਲੇ, ਪਹਿਲੀ ਮਹਿਲਾ ਸ਼ਿਕਸ਼ਕ, ਅ, ਸਿੱਖਿਆ ਕੀ ਦੇਵੀ, ਮਹਾਨ ਕ੍ਰਾਂਤੀਕਾਰੀ, ਸਮਾਜ ਸੁਧਾਰਕ। ਅੱਜ ਉਹਨਾਂ ਦਾ ਜਨਮ ਦਿਵਸ ਹੈ ਜੀ, ਤਿੰਨ ਜਨਵਰੀ। ਔਰ ਮਾਂ ਸਾਵਿਤਰੀ ਬਾਈ ਫੂਲੇ ਕਹਿੰਦੇ ਹੁੰਦੇ ਸੀ ਜੀ ਕਿ ਮੈਂ वो मेरे पे गोबर और कीचड़ फेंकते रहे और मैं उनकी बेटियों को पढ़ाती रही। ਅ, ਮਹਿਲਾਵਾਂ ਲਈ ਪਹਿਲਾ ਸਕੂਲ ਇੱਕ ਜਨਵਰੀ ਅਠਾਰਾਂ ਸੌ ਅਠਤਾਲੀ ਨੂੰ ਖੋਲ੍ਹਣ ਵਾਲੇ ਮਹਾਨ ਸਮਾਜ ਸੁਧਾਰਕ, ਕ੍ਰਾਂਤੀਕਾਰੀ ਮਹਿਲਾ ਮਾਂ ਸਾਵਿਤਰੀ ਬਾਈ ਫੂਲੇ ਦੇ ਜਨਮ ਦਿਵਸ ਆਪਣੀ ਪੂਰੀ ਟੀਮ ਦੇ ਨਾਲ ਮਨਾਇਆ। ਔਰ ਬੇਨਤੀ ਸਿਰਫ ਇੰਨੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਅਤ ਕਰੋ ਔਰ ਪੰਜਾਹ ਪਰਸੈਂਟ ਮਾਂ ਜਨਨੀ ਧੀਆਂ ਸਾਡੀਆਂ, ਉਹਨਾਂ ਨੂੰ ਜ਼ਰੂਰ ਦੱਸੋ ਕਿ ਮਾਂ ਸਾਵਿਤਰੀ ਬਾਈ ਫੂਲੇ ਕੌਣ ਨੇ। ਅ, ਪਹਿਲਾ ਸਕੂਲ ਜਿਹੜਾ ਵਾ ਇੱਕ ਜਨਵਰੀ ਅਠਾਰਾਂ ਸੌ ਅਠਤਾਲੀ ਲਈ ਬਾਲਿਕਾ ਸਕੂਲ ਖੋਲ੍ਹ ਕੇ ਮਾਂ ਸਾਵਿਤਰੀ ਬਾਈ ਫੂਲੇ ਨੇ ਪੰਜਾਹ ਪਰਸੈਂਟ ਮਾਂ ਜਨਨੀ ਨੂੰ ਅੱਜ ਉਸ ਜਗ੍ਹਾ 'ਤੇ ਮੁਕਾਮ 'ਤੇ ਪਹੁੰਚਾਇਆ ਜਿੱਥੇ ਸਾਡੇ ਰਾਸ਼ਟਰਪਤੀ ਜਿਹੜੀ ਇਸ ਟਾਈਮ ਮਹਿਲਾ ਹੈਗੀ। ਅਲੱਗ-ਅਲੱਗ ਸ਼ਾਸਨ ਪ੍ਰਸ਼ਾਸਨ 'ਚ ਮਹਿਲਾਵਾਂ ਪਹੁੰਚੀਆਂ, ਉਹ ਸਿਰਫ ਦੇਣ ਹੈਗੀ ਮਾਂ ਸਾਵਿਤਰੀ ਬਾਈ ਫੂਲੇ। ਰਾਹ ਆਸਾਨ ਨਹੀਂ ਹੈਗੇ ਸਨ। ਮਾਂ ਸਾਵਿਤਰੀ ਬਾਈ ਫੂਲੇ, ਕਈ ਵਾਰ ਤੁਹਾਨੂੰ ਕਹਿ ਰਿਹਾ ਹੁੰਦਾ ਕਿ ਮਾਂ ਸਾਵਿਤਰੀ ਬਾਈ ਫੂਲੇ ਇੱਕ ਸਾੜੀ ਐਕਸਟਰਾ ਨਾਲ ਲੈ ਕੇ ਜਾਂਦੇ ਸਨ। ਮਨੂਵਾਦੀ, ਬ੍ਰਾਹਮਣਵਾਦੀ ਸੋਚ ਵਾਲੇ ਲੋਕ ਉਹਨਾਂ 'ਤੇ ਗੋਬਰ, ਮਲਮੂਤਰ, ਕੀਚੜ ਤੱਕ ਫੈਂਕਦੇ ਸਨ ਤਾਂ ਕਿ ਉਹ ਸਕੂਲ 'ਚ ਬੱਚਿਆਂ ਨੂੰ ਨਾ ਪੜ੍ਹਾ ਸਕਣ। ਇੱਕ ਸਾੜੀ ਐਕਸਟਰਾ ਲਿਜਾ ਕੇ ਫਿਰ ਮਾਂ ਸਾਵਿਤਰੀ ਬਾਈ ਫੂਲੇ ਅ, ਸਕੂਲ 'ਚ ਪੜ੍ਹਾਉਣ 'ਚ ਕਾਮਯਾਬ ਹੋ ਪਾਉਂਦੇ ਸਨ। ਮਾਂ ਫਾਤਿਮਾ ਸ਼ੇਖ ਜੀ ਨੂੰ ਅੱਜ ਯਾਦ ਕੀਤਾ, ਜਿਨ੍ਹਾਂ ਨੇ ਪਹਿਲੀ ਮਹਿਲਾ ਮੁਸਲਿਮ ਅਧਿਆਪਿਕਾ। ਅ, ਮਾਂ ਰਮਾਬਾਈ ਅੰਬੇਦਕਰ, ਜੋ ਬਾਬਾ ਸਾਹਿਬ ਅੰਬੇਦਕਰ ਕਹਿੰਦੇ ਸੀ ਕਿ ਜੇ ਮੈਂ ਬਾਬਾ ਸਾਹਿਬ ਅੰਬੇਦਕਰ ਬਣਿਆ ਤੇ ਮੇਰੀ ਜੀਵਨ ਸਾਥੀ ਮਾਂ ਰਮਾਬਾਈ ਅੰਬੇਦਕਰ ਜੀ ਦੇ ਕਰਕੇ। ਅੱਜ ਉਹਨਾਂ ਨੂੰ ਯਾਦ ਕੀਤਾ। ਬਾਰ-ਬਾਰ ਅ, ਬੇਨਤੀ ਕਰਾਂਗਾ, ਇਹਨਾਂ ਮਹਾਨ ਮਹਿਲਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ ਐਸਸੀ ਸਮਾਜ ਲਈ, ਮਹਿਲਾਵਾਂ ਦੇ ਜੀਵਨ ਦੇ ਵਿੱਚ, ਔਰ ਖਾਸ ਤੌਰ 'ਤੇ ਮਾਂ ਸਾਵਿਤਰੀ ਬਾਈ ਫੂਲੇ, ਜਿਨ੍ਹਾਂ ਨੇ ਬਾਲ ਵਿਵਾਹ, ਵਿਧਵਾ ਮੁੰਡਨ ਔਰ ਕਈ ਤਰ੍ਹਾਂ ਦੀ ਜਿਹੜੀਆਂ ਕੁਰੀਤੀਆਂ, ਸਤੀ ਪ੍ਰਥਾ ਵਰਗੀਆਂ ਅਮਾਨਵੀय ਅ, ਪ੍ਰਥਾਵਾਂ ਸੀ, ਉਹਨਾਂ ਦਾ ਡਟ ਕੇ ਵਿਰੋਧ ਕੀਤਾ। ਅ, ਔਰ ਪਲੇਗ ਦੀ ਬਿਮਾਰੀ ਉਹਦੇ ਵਿੱਚ ਲਾਸਟ ਟਾਈਮ ਸੇਵਾ ਕਰਦੇ ਕਰਦੇ ਪਲੇਗ ਦੇ ਰੋਗੀਆਂ ਦਾ, ਆਪ ਮਾਂ ਸਾਵਿਤਰੀ ਬਾਈ ਫੂਲੇ ਪਲੇਗ ਦੇ ਰੋਗ ਦੇ ਨਾਲ ਅ, ਸਦੀਵੀ ਸਾਨੂੰ ਵਿਛੋੜਾ ਦੇ ਕੇ ਚਲੇ ਗਏ, ਪਰ ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਸੋਚ ਅੱਜ ਵੀ ਸਾਡੇ 'ਚ ਜਾਰੀ ਹੈ। ਜੈ ਭੀਮ, ਜੈ ਸੰਵਿਧਾਨ ਜੀ।